ਕੀ ਹੋਇਆ ਕੀ ਤੁਹਾਨੂੰ ਇਨਫੋਰਮੇਸ਼ਨ ਮਿਲੀ ਸੀ ਮੇਰਾ ਫੋਨ ਆਇਆ ਕਹਿੰਦੇ ਐਕਸੀਡੈਂਟ ਹੋਇਆ ਜਿੱਥੇ ਜੱਕ ਦਾਮ ਫਸੇ ਇਨਜੂਰੈਂਟ ਲਈ ਹਾਂ ਹਾਂਜੀ ਕਿਹੜੀ ਜਗ੍ਹਾ ਹੋਇਆ ਐਕਸੀਡੈਂਟ ਇਹ ਭਾਈ ਆਪਣਾ ਰਾਤ ਪਰ ਕਹਿੰਦੇ ਭਾਈ ਰਾਤ ਪਰ ਕਿਹੜੀ ਕਿਹੜੀ ਚੀਜ਼ ਨਾਲ ਹੋਇਆ ਟਰੱਕ ਤੇ ਨਾਲ ਕਿਦਾ ਹੋਇਆ ਟਰੱਕ ਤੇ ਗੱਡੀ ਦਾ ਹੋਇਆ ਗੱਡੀ ਕਿਹੜੀ ਹੜੀਓ ਪਾਲ ਪਿੱਛੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਨਹੀਂ ਵੱਜ ਗਿਆ ਭਾਈ ਤੋਂ ਹਾਂਜੀ ਹਾਂਜੀ ਕੀ ਨਾਮ ਕੀ ਤੁਹਾਡਾ ਸਰ ਐਸ ਆਰ ਐਮ ਦਿਲਤ ਹੈ ਜੀ ਕੀ ਗੱਲਬਾਤ ਕੀ ਹੋਈ ਸੀ ਕੀ ਤੁਹਾਨੂੰ ਕੋਈ ਸੀ ਉਹ ਥਾਰੇ ਮਕੂਦਾ ਤੋਂ ਸੰਦ ਵਿੱਚ ਮਿਲਿਉ ਹਾਂ ਚਰਾਪੁਰ ਲੱਗੇ ਕਚੇੜ ਹੋ ਗਿਆ ਹਾਂ ਹਾਂ ਉਸੇ ਤੱਕ ਦੇਖਿਆ ਇੱਕ ਵੈਨਯੂ ਕਾਰ ਹਾਂਜੀ ਜੋ ਕਿ ਕੰਟੇਨਰ ਰੋਡ ਉੱਪਰ ਇੱਕਦਮ ਚੜ ਗਿਆ ਹਾਂ ਹਾਂ ਤੁੰਦ ਕਾਰਨ ਉਹ ਗੱਡੀ ਉਹ ਇੱਕਦਮ ਹਿੱਟ ਹੋ ਗਈ ਦੇਖੋ ਹਾਂ ਹਾਂ ਇਸ ਕਾਰਨ ਮਗਲੇ ਇੱਕ ਛੋਟੀ ਬੱਚੀ 3 ਸਾਲ ਦੀ ਹਾਂ ਔਰ ਉਸਦੀ ਮਦਰ ਹਾਂ ਹਾਂ ਉਹ ਜਖਮੀ ਹੋ ਗਏ ਨੇ ਜਿਨ੍ਹਾਂ ਨੂੰ ਪਬਲੇ ਦੇ ਮਦਦ ਨਾਲ ਕੈਪਟਲ ਹਸਪਤਲ ਦਾਖਲ ਕਰਾਇਆ ਨੂੰ ਸਰ ਜਿਆਦਾ ਜ਼ਖਮੀ ਨੇ ਬੱਚੇ ਦੇ ਮਦਰ ਦੀ ਕਹਤਾ ਹਾਂ ਮੈਂ ਪੁੱਛਿਆ ਠੀਕ ਨੇ ਹੁਣ ਹਾਂ ਹਾਂ ਤੇ ਉਹਨਾਂ ਦੇ ਉੱਤੇ ਇਲਾਜ ਚੱਲ ਰਿਹਾ ਉਹਦਾ ਕਿੱਧਰੋਂ ਆ ਰਹੇ ਸੀ ਗੱਡੀ ਵਾਲੇ ਕਿੱਧਰ ਜਾਣਾ ਸੀ ਇਹਨੇ ਕਾਰ ਵਾਲੇ ਫੋਗਪੁਰ ਤੋਂ ਜਲੰਧਰ ਜਾ ਰਹੇ ਸੀ ਫੋਗਪੁਰ ਤੋਂ ਜਲੰਧਰ ਤੇ ਟਰੱਕ ਕਿੱਧਰੋਂ ਆ ਰਿਹਾ ਸੀ ਟਰੱਕ ਧੌਂਗੜੀ ਤੋਂ ਆਣਾ ਲੋਡ ਕਰਕੇ ਚੋਲ ਇੱਕ ਤਾਂ ਮੈਂ ਰੋਡ ਉੱਪਰ ਕਰ ਦਿੱਤਾ ਸੀ ਕਿਹੜੀ ਟਰਾਂਸਪੋਰਟ ਦਾ ਟਰੱਕ ਹੈ ਜੀ ਇਹ ਡੀਡੀ ਟਰਾਂਸਪੋਰਟ ਦਾ ਡੀਡੀ ਟਰੱਕ ਕਿੰਨੇ ਕ ਵੇਲੇ ਹੋਈ ਸੀ ਘਟਨਾ ਇਹ ਤਕਰੀਬ ਨਾਲ ਕੋਈ 7 ਇਕਸਰ ਹੁੰਦੇ ਰਹਿੰਦੇ ਆ ਜੀ ਤੇ ਇਹੀ ਕਹਿੰਦੇ ਵੀ ਬਿਲਕੁਲ ਨੋਰਮਲ ਤਰੀਕੇ ਨਾਲ ਚਲਾਈ ਜਾਵੇ ਗੱਡੀ ਤੇ ਧਿਆਨ ਨਾਲ ਆਪਣੇ ਲੈਟਰ ਲੂਟਾਂ ਦਾ ਇੰਤਜ਼ਾਮ ਕਰਕੇ ਪੂਰਾ ਚੱਲਿਆ ਜਾਵੇ ਹਾਂ ਤੇ ਟਰੱਕ ਵਾਲਾ ਬਚਾਇਆ ਮੌਕੇ ਤੇ ਫੜਿਆ ਗਿਆ ਕਿ ਭੱਜ ਗਿਆ ਟਰੱਕ ਵਾਲਾ ਮੌਕੇ ਤੇ ਭੱਜ ਗਿਆ ਭੱਜ ਗਿਆ ਹੋਇਆ ਹਾਂਜੀ ਕਿਦੇ ਨਾਮ ਤੇ ਟਰੱਕ ਪਤਾ ਲੱਗਾ ਕੁਝ ਇਹ ਦੀਦੀ ਟਰਾਂਸਪੋਰਟ ਦੱਸਦੇ ਆ ਤੇ ਉਹਨਾਂ ਦੇ ਮਾਲਕਾਂ ਨੇ ਹੁਣ ਫਾਈਪ ਕੀਤਾ ਆ ਰਹੇ ਨੇ ਉਹ ਅੱਛਾ ਆ ਰਹੇ ਨੇ ਹਾਂਜੀ ਕੋਈ ਜ਼ਿਆਦਾ ਨੁਕਸਾਨ ਤਾਂ ਨਹੀਂ ਹੋਇਆ ਜਾਨੀ ਨਹੀਂ ਗੱਡੀ ਦਾ ਰਸਫੜ ਕਾਫੀ ਹੋ ਗਿਆ ਗੱਡੀ ਦੇਖਿਆ ਨਵੀਂ ਗੱਡੀ ਪੂਰੀ ਪਾਚੀ ਹੋ ਗਈ ਆ ਕੋਈ ਬੰਦਿਆਂ ਦਾ ਜਾਨੀ ਨੁਕਸਾਨ ਜਾਨੀ ਦ ਹਾਂ ਕੋਈ ਮਦਰ ਰਾਮ ਮਦਰ ਕੋਈ ਏਜ 28 ਸਾਲ ਕਿਹੜੀ ਜਗ੍ਹਾ ਹੋਇਆ ਹੈ ਹੱਸ ਇਹ ਰਾਪੂਰ ਜੀ ਰਾਪੂਰ ਮੋੜ ਤੇ ਠੀਕ ਹੈ ਸਰ ਕੀ ਨਾਮ ਤੁਹਾਡਾ ਜੀ ਏਐਸਰ ਰਣਜੀਤ ਸਿੰਘ